punjab ਦੇ ਬਾਰਡਰ, ਸ਼ੰਭੂ ਬਾਰਡਰ ਤੇ ਸ਼ਾਂਤਮਈ ਢੰਗ ਨਾਲ ਦਿੱਲੀ ਨੂੰ ਵੱਧ ਰਹੇ ਕਿਸਾਨਾਂ ਦੇ ਉੱਤੇ। ਇਸ਼ੂ ਅੱਜ ਦਾ ਇਹ ਆ ਕਿ ਜਿਹੜਾ ਜੋ ਕੁਝ ਹਰਿਆਣਾ ਪੁਲਿਸ ਨੇ ਕੱਲ ਜਿਹੜਾ ਬੈਰੀਕੇਡਿੰਗ ਕੀਤੀ ਸੀ, ਉਹ ਸਾਡਾ ਏਰੀਆ ਵਾ। ਘੱਗਰ ਦਰਿਆ ਜਿਹੜਾ ਹੈ ਉਹ punjab ਦਾ ਦਰਿਆ ਵਾ ਔਰ ਉਹਦੇ ਜਿਹੜਾ ਬ੍ਰਿਜ ਹੈਗਾ ਉਹਦੇ ਸੈਂਟਰ 'ਚ ਆਣ ਕੇ ਹਰਿਆਣਾ ਪੁਲਿਸ ਨੂੰ ਕੋਈ ਅਧਿਕਾਰ ਨਹੀਂਗਾ ਕਿ ਉਹ ਆਣ ਕੇ ਬੈਰੀਕੇਡਿੰਗ ਕਰੇ, ਕੰਡੇ ਵਾਲੀ ਤਾਰਾਂ ਲਾਉਣ ਔਰ ਉੱਥੇ ਸਾਰੀ ਪੁਲਿਸ ਫੋਰਸ ਇੱਥੇ ਲੈ ਆਉਣ। ਇਹਦਾ ਮਤਲਬ ਹਰਿਆਣਾ ਪੁਲਿਸ ਕੱਲ ਸਾਡੇ punjab ਦੇ ਵਿੱਚ ਆਣ ਕੇ ਖੜ ਗਈ ਸੀਗੀ ਔਰ ਉੱਥੋਂ ਫਿਰ ਉਹਨਾਂ ਨੇ ਡਰੋਨ ਰਾਹੀਂ ਕਿਸਾਨਾਂ ਦੇ ਉੱਤੇ ਜਿਹੜੇ ਸੀਗੇ ਉਹ ਬੇਤਹਾਸ਼ਾ ਜਿਹੜੀ ਸ਼ੈਲਿੰਗ ਕੀਤੀ, ਮਤਲਬ ਟੀਅਰ ਗੈਸ ਸ਼ੈਲਿੰਗ ਕੀਤੀ, ਸਾਰਾ ਦਿਨ ਚੱਲਦੀ ਰਹੀ ਆ। ਕਿਉਂਕਿ ਮੈਂ ਵੀ ਮੈਂ ਜਦੋਂ ਗਿਆ ਬਿਲਕੁਲ ਐਨ ਫਰੰਟ ਤੇ ਮੌਕੇ ਤੇ, ਉੱਥੇ ਸਾਹ ਲੈਣਾ ਔਖਾ ਸੀਗਾ, ਅੱਖਾਂ ਪਾਣੀ ਮਤਲਬ ਇੰਨਾ ਜ਼ਿਆਦਾ ਅੱਖਾਂ ਨੂੰ ਟਰਬਲ ਕਰਦਾ ਸੀ, ਇਚਿੰਗ ਹੁੰਦੀ ਸੀਗੀ। ਔਰ ਫਿਰ ਉੱਥੋਂ ਦੀ ਇਹਨਾਂ ਨੇ ਹਰਿਆਣਾ ਪੁਲਿਸ ਨੇ punjab ਦੀ ਧਰਤੀ ਵਿੱਚ ਖੜ ਕੇ ਸਾਡੇ ਕਿਸਾਨ ਜਿਹੜੇ ਨਿਹੱਤੇ ਸੀ, ਜਿਹੜੇ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਉਹਨਾਂ ਨੇ ਪ੍ਰੋਗਰਾਮ ਆਪਣਾ ਉਲੀਕਿਆ ਸੀ, ਉਹਨਾਂ ਦੇ ਕਈ ਤਰ੍ਹਾਂ ਦੀਆਂ ਗੋਲੀਆਂ ਮਾਰੀਆਂ, whether it was rubber bullets or it was some other shell, ਜਿਹੜੇ ਖੋਲ ਵੀ ਦਿਖਾਏ ਮੈਨੂੰ ਉੱਥੇ ਲੋਕਾਂ ਨੇ, ਕਿਸਾਨਾਂ ਨੇ, ਉਹਦੇ ਨਾਲ ਬਹੁਤ ਇੰਜਰੀਜ਼ ਹੋਈਆਂ ਨੇ, ਬਹੁਤ ਸਾਰੀਆਂ ਮਤਲਬ ਜ਼ਿਆਦਾ ਸੱਟਾਂ ਵੱਜੀਆਂ ਨੇ ਕਿਸਾਨਾਂ ਦੇ, ਈਵਨ ਪੱਤਰਕਾਰਾਂ ਦੇ। ਇੱਕ ਪੱਤਰਕਾਰ ਮੇਰਾ ਬੜਾ ਅਜ਼ੀਜ਼ ਦੋਸਤ ਆ, ਨੀਲ ਭਲਿੰਦਰ ਸਿੰਘ, ਉਸ ਦੇ ਮੇਰੇ ਖਿਆਲ ਇੱਥੇ ਅੱਖ ਦੇ ਉੱਤੇ ਬਿਲਕੁਲ ਅੱਖ ਬਚ ਗਈ ਉਹਦੀ, ਉਹਦੇ ਪੰਜ ਕੇ ਛੇ ਟਾਂਕੇ ਲੱਗੇ ਨੇ, ਐਡਾ ਗਹਿਰਾ ਉਹਦਾ ਵੂੰਡ ਹੈਗਾ ਇਨਸਾਈਡ ਡੀਪ। ਜਿਹੜੀ ਉਸ ਦੇ ਜੋ ਵੀ ਚੀਜ਼ ਮਾਰੀ ਗਈ ਪੁਲਿਸ ਵੱਲੋਂ, it was very very hurtful and very powerful. ਇਸ ਤਰ੍ਹਾਂ ਨਾਲ ਆਲਮੋਸਟ ਸੌ ਦੇ ਕਰੀਬ ਸਾਡੇ ਜਿਹੜੇ ਕਿਸਾਨ ਨੌਜਵਾਨ ਜਿਹੜੇ ਉਸ ਮੋਰਚੇ 'ਚ ਗਏ ਸੀ, ਜਿਹੜੇ ਤਾਂ ਵਿਚਾਰੇ ਉਹਨਾਂ ਕੋਲ ਹੈ ਹੀ ਨਹੀਂ ਸੀਗਾ, ਤੇ ਉਹਨਾਂ ਦੇ ਬੇਲੋੜਾ ਜਿਹੜਾ ਅਨਲੀਸ਼ ਕੀਤਾ ਗਿਆ ਸਟੇਟ ਪਾਵਰ ਵੱਲੋਂ, ਜਿਹੜਾ ਜ਼ੁਲਮ ਢਾਇਆ ਗਿਆ ਵਾ, ਉਹਦੇ ਕਰਕੇ ਸੌ ਦੇ ਕਰੀਬ ਜ਼ਖਮੀ ਹੋਏ ਨੇ। ਹੁਣ ਭਗਵੰਤ ਮਾਨ ਤੇ ਕੇਜਰੀਵਾਲ ਲਫ਼ਜ਼ਾਂ ਨਾਲ ਕਹਿੰਦੇ ਨੇ ਕਿ ਅਸੀਂ punjab ਕੇ ਅੰਦੋਲਨ ਕੇ ਸਾਥ ਹੈ ਹਮ, ਅਸੀਂ punjab ਦੇ ਕਿਸਾਨਾਂ ਦੀ ਮਦਦ ਕਰਾਂਗੇ, ਪਰ ਹੁਣ ਐਕਸ਼ਨ ਦਾ ਵੇਲਾ ਵਾ। ਕੀ ਭਗਵੰਤ ਮਾਨ ਜਿਹੜੀ ਹਰਿਆਣਾ ਨੇ ਆਣ ਕੇ ਸਾਡੇ 'ਚ ਇੰਟਰੂਜਨ ਕੀਤੀ ਆ, ਜਿਹੜਾ ਸਾਡੇ ਹਮਲਾ ਜਿਹਾ ਕੀਤਾ ਇੱਕ ਕਿਸਮ ਦਾ ਤੇ ਕਿਸਾਨਾਂ ਨੂੰ ਇੰਜਰ ਕੀਤਾ, ਉਹਨਾਂ ਦੇ ਸਾਰਿਆਂ ਦੇ ਕੋਲ ਮੈਡੀਕਲ ਰਿਪੋਰਟਸ ਨੇ, ਐਮ ਐਲ ਆਰ ਕਹਿੰਦੇ ਨੇ ਉਹਨੂੰ ਮੈਡੀਕਲ ਟਰਮਸ ਦੇ ਵਿੱਚ, ਉਹ ਸਾਰੇ ਬਹੁਤ ਸਾਰੇ ਹਸਪਤਾਲਾਂ 'ਚ ਦਰਜ ਦਾਖਲ ਆ, ਤੁਸੀਂ ਦੇਖ ਲਿਆ ਸੋਸ਼ਲ ਮੀਡੀਆ ਉੱਤੇ, ਸਾਰੀਆਂ ਇੰਜਰੀਜ਼ ਤੁਸੀਂ ਦੇਖ ਲਈਆਂ, ਸਭ ਨੇ ਦਿਖਾਤਾ ਕਿ ਕਿਹੜੇ ਕਿਹੜੇ ਕਿੱਥੇ ਕਿੱਥੇ ਸੱਟਾਂ ਲੱਗੀਆਂ ਨੇ। ਕੱਲ ਇੱਕ ਮੇਰੇ ਨਾਲ ਜਿਹੜਾ ਜਦੋਂ ਮੈਂ ਟਰੈਕਟਰ ਤੇ ਚੜਿਆ ਹੋਇਆ ਸੀਗਾ ਤੇ ਮੈਨੂੰ ਇੱਕ ਨੌਜਵਾਨ ਕਿਸਾਨ ਆਇਆ, ਉਹਨੇ ਇੱਕ ਪਰਨਾ ਸੀ ਉਹਦੇ ਕੋਲ, ਉਹਦੇ ਸਿਰ 'ਚ ਬਹੁਤ ਸੱਟ ਲੱਗੀ, ਉਸਨੇ ਪਰਨਾ ਨਿਚੋੜ ਕੇ ਪਰਨੇ 'ਚ ਖੂਨ ਡਿੱਗ ਰਿਹਾ ਸੀਗਾ ਥੱਲੇ। ਇਹਦਾ ਕੌਣ ਹਿਸਾਬ ਲਊਗਾ ਜੀ? ਔਰ ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ ਕਿ ਆ ਇੱਧਰ ਉੱਧਰ ਪਰਚੇ ਮਿੰਟੋ ਮਿੰਟੀ ਕਰਦਾ ਆਪੋਜੀਸ਼ਨ ਤੇ, ਖੱਬੇ ਸੱਜੇ ਆਪਣੇ ਵਿਰੋਧੀਆਂ ਤੇ, ਹੁਣ ਪਰਚੇ ਕਰਨ ਦਾ ਟਾਈਮ ਹੈਗਾ। ਸ਼ੰਭੂ ਪੁਲਿਸ ਸਟੇਸ਼ਨ ਵਿੱਚ ਬੈਰੀਅਰ ਤੇ ਜਿਹੜਾ ਪੁਲਿਸ ਸਟੇਸ਼ਨ ਲੱਗਦਾ, ਨੀਅਰੈਸਟ ਪੁਲਿਸ ਸਟੇਸ਼ਨ, ਉੱਥੇ ਹਰਿਆਣਾ ਦੇ police officers, if need be civil officers, ਜਿਨ੍ਹਾਂ ਲੋਕਾਂ ਨੇ ਉੱਥੇ ਫਾਇਰਿੰਗ ਦੇ ਹੁਕਮ ਦਿੱਤੇ, ਤੇ ਅਕਸਰ ਮੈਜਿਸਟ੍ਰੇਟ, ਕਿਸੇ ਐਸਡੀਐਮ ਨੇ, ਕਿਸੇ ਤਹਿਸੀਲਦਾਰ ਦੇ ਹੁਕਮ ਲੱਗਦੇ ਨੇ, ਐਗਜ਼ੈਕਟਿਵ ਮੈਜਿਸਟ੍ਰੇਟ ਹੁੰਦਾ ਜਿਹੜਾ ਹੁਕਮ ਦਿੰਦਾ ਕਿ ਚਲਾ ਦਿਓ ਟੇਅਰ ਗੈਸ, ਚਲਾ ਦਿਓ ਗੋਲੀਆਂ ਰਬੜ ਦੀਆਂ ਜਾਂ ਚਲਾ ਦਿਓ ਦੂਜੀਆਂ ਗੋਲੀਆਂ। ਉਹਦੇ ਨਾਲ ਸਾਡਾ ਇੱਕ ਬਹੁਤ ਵੱਡਾ ਨੁਕਸਾਨ ਹੋਇਆ ਵਾ। ਔਰ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਕਿ ਘੱਗਰ ਦਰਿਆ ਸਾਡਾ ਵਾ, ਪੁਲ ਸਾਡਾ ਵਾ, ਐ ਤਾਂ ਕੱਲ ਨੂੰ ਹਰਿਆਣੇ ਦੀ ਪੁਲਿਸ ਪੰਜਾਬ ਦੇ ਵਿੱਚੋਂ ਜਿਹਨੂੰ ਮਰਜ਼ੀ ਚੱਕ ਕੇ ਲੈ ਜਾਇਆ ਕਰੂਗੀ, ਜੇ ਅੱਜ ਆਪਾਂ ਨਹੀਂ ਰੋਕਾਂਗੇ ਉਹਨਾਂ ਨੂੰ। ਨਾਲੇ ਇੱਥੇ ਇਮਤਿਹਾਨ ਦੀ ਘੜੀ ਆ ਕੇਜਰੀਵਾਲ ਔਰ ਭਗਵੰਤ ਮਾਨ ਦੀ। Do they stand with Punjab? Do they stand with the farmers of Punjab? Do they stand with the youth of Punjab? Or will they stand with the officers or police officers of Haryana? ਇਹ ਇਮਤਿਹਾਨ ਆ, ਇਸ ਕਰਕੇ ਮੈਂ ਤੁਹਾਡੇ ਡੋਮੇਨ 'ਚ ਲਿਆਂਦਾ ਵਾ। ਇਸ ਨੂੰ ਥੋੜਾ ਜ਼ਿਆਦਾ ਸ਼ੇਅਰ ਕਰਕੇ ਪਹੁੰਚਾਓ ਤਾਂ ਕਿ ਉਹਨਾਂ ਜ਼ਿੰਮੇਵਾਰ ਪੁਲਿਸ ਆਫਸਰਸ ਦੇ ਉੱਤੇ ਪਰਚੇ ਦਰਜ। ਤੇ ਜੇ ਭਗਵੰਤ ਮਾਨ ਪਰਚਾ ਨਹੀਂ ਦਰਜ ਕਰਦਾ ਤੇ ਮਹਿਜ਼ ਗੱਲਾਂ ਹੀ ਕਰਦਾ ਵਾ, ਤਾਂ ਫਿਰ ਮੈਂ ਸਮਝਦਾ ਕਿ ਸਰਾਸਰ ਉਹਦੀ ਨਲਾਇਕੀ ਮੰਨੀ ਜਾਊਗੀ, ਗਲਤ ਗੱਲ ਹੋਊਗੀ। ਇਹਦਾ ਮਤਲਬ ਪੁਲਿਸ ਪੰਜਾਬ ਦੀ ਸਿਰਫ ਸਾਡੇ ਵਰਗਿਆਂ ਦੇ ਉੱਤੇ ਜ਼ੁਲਮ ਢਾਉਣ ਤੇ ਭਾਨੇ ਸਿੱਧੂ ਨੂੰ ਚੱਕ ਲਓ ਤੇ ਵਿਰੋਧੀਆਂ ਨੂੰ ਚੱਕ ਲਓ ਤੇ ਫਲਾਣੇ ਨੂੰ ਚੱਕ ਲਓ। ਇਹ ਪੰਜਾਬ ਪੁਲਿਸ ਦਾ ਵੀ ਇੱਕ ਇਮਤਿਹਾਨ ਦੀ ਘੜੀ ਆ। ਅਦਰਵਾਈਜ਼ ਉਹਨਾਂ ਨੂੰ ਇੱਕ ਖੁੱਲਾ ਰਸਤਾ ਮਿਲ ਜਾਵੇਗਾ। ਅੱਜ ਤਾਂ ਉਹ ਇੱਥੇ ਸ਼ੰਭੂ ਤੋਂ ਹੀ ਆਇਆ, ਕੱਲ ਫਿਰ ਉਹ ਅਗਲੀ ਵਾਰੀ ਤੁਹਾਡੇ ਫਤਿਹਗੜ੍ਹ ਸਾਹਿਬ ਤੋਂ ਹੀ ਆਣਗੇ ਤੇ ਮੁੜ ਕੇ ਅੰਮ੍ਰਿਤਸਰ ਹੀ ਜਾ ਕੇ ਕਿਸਾਨਾਂ ਨੂੰ ਰੋਕ ਲਿਆ ਕਰਨਗੇ। ਔਰ ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਕੱਲ ਇਹ ਟ੍ਰੇਲਰ ਹੈ ਬੀਜੇਪੀ ਵੱਲੋਂ, ਇਹ ਚੌਵੀ ਦੀਆਂ ਦੋ ਹਜ਼ਾਰ ਇਲੈਕਸ਼ਨਾਂ ਦੋ ਹਜ਼ਾਰ ਚੌਵੀ ਦੀਆਂ ਤੋਂ ਬਾਅਦ ਅਗਰ ਸੱਤਾ ਵਿੱਚ ਆਉਂਦੀ ਬੀਜੇਪੀ, ਇਹ ਯਾਦ ਰੱਖਣਾ ਕਿ ਆਪਣ ਆਪਣੇ ਕੋਲ ਪੀਸਫੁਲੀ ਔਰ ਆਪਣੇ ਕਿਸੇ ਤਰ੍ਹਾਂ ਦਾ ਪ੍ਰੋਟੈਸਟ ਕਰਨ ਦਾ ਅਧਿਕਾਰ ਖੋਇਆ ਜਾਊਗਾ, ਆਪਣੇ ਹਕੂਕ ਖੋਏ ਜਾਣੇ ਨੇ। ਸਾਡਾ ਫੰਡਾਮੈਂਟਲ ਰਾਈਟ, ਤੁਹਾਡੇ ਨਾਲ ਮੈਂ ਅੱਜ ਗੱਲ ਕਰ ਰਿਹਾ, ਹੋ ਸਕਦਾ ਉਸ ਤੋਂ ਬਾਅਦ ਇਲੈਕਸ਼ਨ ਤੋਂ ਬਾਅਦ ਇਹਦੇ ਤੇ ਵੀ ਬੈਨ ਲੱਗ ਜਾਵੇ। ਇਸ ਲਈ ਆਪਣੇ ਦੇਸ਼ ਨੂੰ, ਆਪਣੇ ਜਮਹੂਰੀਅਤ ਨੂੰ, ਆਪਣੇ ਸੰਵਿਧਾਨ ਨੂੰ ਬਚਾਉਣ ਵਾਸਤੇ ਆਪਾਂ ਸਭ ਨੂੰ ਇਸ ਇਲੈਕਸ਼ਨ ਵਿੱਚ ਵੀ ਕੇਅਰਫੁਲੀ ਵੋਟ ਕਰਨਾ ਚਾਹੀਦਾ। ਪਰ ਅੱਜ ਦਾ ਮੁੱਦਾ ਜਿਹੜਾ ਸੀਗਾ ਕਿ ਭਗਵੰਤ ਮਾਨ ਨੂੰ ਤੁਰੰਤ ਜਿਹੜੇ ਆਫਸਰਸ ਨੇ ਇਹ ਹਰਿਆਣਾ ਪੁਲਿਸ ਦੇ, ਜਿਨ੍ਹਾਂ ਨੇ ਸਾਡੇ ਕਿਸਾਨਾਂ ਤੇ ਤਸ਼ੱਦਦ ਕੀਤਾ, ਉਹਨਾਂ ਤੇ ਜਲਦੀ ਤੋਂ ਜਲਦੀ ਪਰਚੇ ਦਰਜ ਕਰਕੇ ਉਹਨਾਂ ਦੀ ਅਰੈਸਟ ਹੋਣੀ ਚਾਹੀਦੀ। ਉਹਨਾਂ ਨੂੰ ਉਹਨਾਂ ਨੂੰ they should be brought to justice.